machhiwara ਦੇ ਵਿੱਚ ਅੱਜ ਤੜਕਸਾਰ ਕਾਸੋ ਆਪਰੇਸ਼ਨ ਚਲਾਇਆ ਗਿਆ। ਜਾਣਕਾਰੀ ਦਿੰਦਿਆਂ samrala ਦੇ DSP ਤਰਲੋਚਨ ਸਿੰਘ ਨੇ ਦੱਸਿਆ ਕਿ ਖੰਨਾ ਦੇ ਐਸਐਸਪੀ ਜੋਤੀ ਯਾਦਵ ਦੀ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ machhiwara ਤੇ ਥਾਣਾ samrala ਦੀ ਪੁਲਿਸ ਫੋਰਸ ਦੇ ਨਾਲ ਮਿਲ ਕੇ ਅੱਜ ਬਲਬੇਗ ਕਲੋਨੀ ਅਤੇ ਇੰਦਰਾ ਕਲੋਨੀ machhiwara ਵਿਖੇ ਜਿਨ੍ਹਾਂ ਵਿਅਕਤੀਆਂ ਤੇ ਪਹਿਲਾਂ ਪਰਚੇ ਦਰਜ ਨੇ, ਉਹਨਾਂ ਵਿਅਕਤੀਆਂ ਦੇ ਘਰ ਦੀ ਚੈਕਿੰਗ ਕੀਤੀ ਗਈ ਹੈ ਅਤੇ ਉਹਨਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ। ਤਾਂ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਅਜਿਹੇ ਕੰਮ ਤੋਂ ਬਾਜ਼ ਆਉਣ, ਕੋਈ ਵੀ ਅਜਿਹਾ ਵਿਅਕਤੀ ਜੋ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਜੀ ਵੱਲੋਂ, ਐਸਐਸਪੀ ਖੰਨਾ ਸਾਡੇ ਆਈਪੀਐਸ ਅਫਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਾਸੋ ਆਪਰੇਸ਼ਨ ਕੱਢਿਆ ਗਿਆ। ਮੈਂ ਤੇ ਮੇਰੇ ਅਹ, ਨਾਲ ਅਸੀਂ ਇਕੱਠੇ ਹਾਂ ਡੀਐਸਪੀ ਸਾਹਿਬ ਪਰਮਿੰਦਰ ਸਿੰਘ, ਸਮਰਾਲੇ ਦੇ ਜਿਹੜੀ ਮਾਛੀਵਾੜੇ ਦੀ ਫੋਰਸ ਦੇ ਨਾਲ ਜਿੰਨੇ ਵੀ ਨਸ਼ਾ ਵੇਚਣ ਵਾਲੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਪਰਚੇ ਦਰਜ ਆ, ਅੱਜ ਅਸੀਂ ਵਲੀਵੇ ਕਲੋਨੀ ਤੇ ਇੰਦਰਾ ਕਲੋਨੀ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਚਲਾ ਰਹੇ ਹਾਂ। ਜਿੰਨੇ ਨਸ਼ਾ ਸੌਦਾਗਰ ਨੇ ਉਹਨਾਂ ਸਾਰਿਆਂ ਦੀ ਸਰਚ ਵਗੈਰਾ ਵੀ ਕਰ ਰਹੇ ਹਾਂ। ਜਿਹੜੇ ਸਸਪੈਕਟਡ ਆ ਉਹਨਾਂ ਨੂੰ ਰਾਉਂਡ ਅਪ ਕਰਕੇ ਜਿਹੜੀ ਹੈ ਪੁੱਛਗਿੱਛ ਵੀ ਕੀਤੀ ਜਾਊਗੀ।
ਹੁਣ ਤੱਕ ਸਰ ਕਿੰਨੇ ਜਿਹੜੀ ਜਿਹੜੀ ਮੁਹਿੰਮ ਚੱਲੀ ਹੈ ਨਸ਼ਿਆਂ ਵਿਰੁੱਧ ਵਾਲੀ, ਉਹਦੇ 'ਚ ਹੁਣ ਤੱਕ ਕਿੰਨੇ ਕੁ ਬੰਦੇ ਫੜੇ ਗਏ ਜਾ ਚੁੱਕੇ ਤੁਹਾਡੇ ਕੋਲ?
ਹੁਣ ਤੱਕ ਜਿਹੜੇ ਸਾਡੀ samrala ਤੇ machhiwara sahib ਹੀ ਲਾ ਲਈਏ, ਛੱਬੀ ਸਤਾਈ ਬੰਦਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕੀਤਾ ਹੈ। ਇਸ ਤੋਂ ਬਿਨਾਂ ਜਿਹੜੇ ਪਹਿਲਾਂ ਨਸ਼ਾ ਵੇਚਣ ਵਾਲੇ ਸੀ ਉਹਨਾਂ ਦੇ ਖਿਲਾਫ ਵੀ ਜਿਹੜੀ ਬੜੀ ਸਖਤ ਕਾਰਵਾਈ ਕੀਤੀ ਗਈ ਹੈ, ਜਿਹਦੇ ਵਿੱਚ ਮੇਰੇ ਖਿਆਲ ਉੱਨੀ ਵਿਅਕਤੀ ਜਿਹੜੇ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜੇ ਆ ਤੇ ਚੌਦਾਂ ਬੰਦੇ ਜਿਹੜੇ ਆ ਜਿਨ੍ਹਾਂ ਨੇ ਨਸ਼ਾ ਅਹ, ਵੇਚਦੇ ਨਹੀਂ ਸੀ, ਜਿਹੜੇ ਆਦੀ ਸੀ, ਚੌਦਾਂ ਬੰਦੇ ਅਸੀਂ ਜਿਹੜੇ ਆ ਡੀ ਐਡਿਕਸ਼ਨ ਸੈਂਟਰ ਗੌਰਮੈਂਟ ਸਰਕਾਰੀ ਹਸਪਤਾਲ samrala ਵਿਖੇ ਦਾਖਲ ਕਰਾਏ ਆ।
ਲੋਕਾਂ ਨੂੰ ਸਰ ਕੀ ਅਪੀਲ ਕਰੋਗੇ ਨਸ਼ਿਆਂ ਦੇ ਖਿਲਾਫ?
ਲੋਕਾਂ ਨੂੰ ਮੈਂ ਅਪੀਲ ਕਰਦਾ, ਜੇ ਕਿਸੇ ਦੇ ਆਂਢ ਗੁਆਂਢ ਦੇ ਵਿੱਚ, ਪਿੰਡ ਦੇ ਵਿੱਚ, ਵਾਰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਤਾਂ ਵੀ ਜੀ ਡੀ ਇੱਕ ਸੌ ਬਾਰਾਂ ਦੇ ਜਾਂ ਸਾਡੇ ਨੰਬਰ ਅਸੀਂ ਡਿਸ- ਹਰ ਪਿੰਡ ਦੇ ਵਿੱਚ ਡਿਸਪਲੇ ਕੀਤੇ ਹੋਏ ਆ ਤੇ ਸਾਨੂੰ ਫੋਨ ਤੇ ਦੱਸ ਸਕਦੇ ਆ। ਨਸ਼ਾ ਜੇ ਕੋਈ ਵੇਚਣ ਵਾਲਾ ਤੇ ਉਹਦੇ ਖਿਲਾਫ ਅਸੀਂ ਪਰਚਾ ਦਰਜ ਕਰਾਂਗੇ, ਉਹਦੀ ਪ੍ਰਾਪਰਟੀ ਵੀ ਅਟੈਚ ਕਰਾਵਾਂਗੇ। ਜਿਹੜਾ ਕੋਈ ਪੀਣ ਵਾਲਾ ਉਹਦੇ ਬਾਰੇ ਸਾਡੇ ਨਾਲ ਇਮੀਡੀਏਟਲੀ ਹੁਣ ਪਿੰਡਾਂ ਦੇ ਲੋਕ ਸਾਡੇ ਨਾਲ ਤਾਲਮੇਲ ਕਰ ਵੀ ਰਹੇ ਆ, ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਉਣਾ ਹੈ। ਜਿਹੜੇ ਪੀਣ ਵਾਲੇ ਉਹਨਾਂ ਤੋਂ ਕੋਈ ਪਰਚਾ ਨਹੀਂ ਦਰਜ ਕਰਾਂਗੇ, ਉਹਨਾਂ ਨੂੰ ਦਾਖਲ ਹੀ ਕਰਾਵਾਂਗੇ। ਜੇ ਕੋਈ ਸਾਨੂੰ ਇਨਫੋਰਮੇਸ਼ਨ ਦਿੰਦਾ ਹੈ ਤੇ ਉਹਦੀ ਆਇਡੈਂਟੀਟੀ ਜਿਹੜੀ ਹੈ ਬਿਲਕੁਲ ਸੀਕ੍ਰੇਟ ਰੱਖੀ ਜਾਊ।
ਪੰਚਾਇਤਾਂ ਨੇ ਵੀ ਮਤੇ ਪਾਸ ਕੀਤੇ ਆ ਪੁਲਿਸ ਦਾ ਸਹਿਯੋਗ ਦੇਣ ਲਈ। ਹੁਣ ਤੱਕ ਕਿੰਨੀਆਂ ਪੰਚਾਇਤਾਂ machhiwara ਬਲਾਕ ਦੀਆਂ ਜਾਂ ਸਮਰਾਲੇ ਦੀਆਂ ਆ ਚੁੱਕੀਆਂ ਤੁਹਾਡੇ ਨਾਲ?
machhiwara ਦੇ ਸਮਰਾਲੇ ਬਲਾਕ ਦੀਆਂ ਜਿਹੜੀਆਂ ਸਾਡੀਆਂ ਤਕਰੀਬਨ ਇੱਕ ਸੌ ਚਾਲੀ ਪੰਚਾਇਤਾਂ ਨੇ ਸਾਨੂੰ ਆ ਜਿਹੜੇ ਰੈਜੂਲੇਸ਼ਨ ਪਾ ਕੇ ਦਿੱਤੇ ਆ ਵੀ ਜਿਹੜੇ ਨਸ਼ੇ ਦੇ ਸੌਦਾਗਰਾਂ ਦੀ ਇਨਫੋਰਮੇਸ਼ਨ ਵੀ ਦੇਵਾਂਗੇ, ਫੜਾਵਾਂਗੇ ਵੀ। ਜੇ ਕਿਸੇ ਦੇ ਖਿਲਾਫ ਨਸ਼ੇ ਦਾ ਕੋਈ ਪਰਚਾ ਦਰਜ ਹੁੰਦਾ ਤਾਂ ਨਾ ਹੀ ਪੰਚਾਇਤ ਥਾਣੇ ਜਾਊਗੀ ਤੇ ਨਾ ਹੀ ਉਹਦੀ ਜ਼ਮਾਨਤ ਕਰਾਉਣ ਜਾਊਗੀ। ਇਸ ਤੋਂ ਬਿਨਾਂ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਮਤੇ ਦੇ ਵਿੱਚ ਵੀ ਜਿਹੜਾ ਨਸ਼ਾ ਕਰਨ ਦੇ ਜੇ ਨਹੀਂ ਵੇਚਣ ਤੋਂ ਹਟਦਾ ਤੇ ਉਹਦਾ ਸਮਾਜਿਕ ਬਾਈਕਾਟ ਵੀ ਕੀਤਾ ਜਾਊਗਾ।